ਤੁਸੀਂ ਵੇਖ ਰਹੇ ਹੋ Ajit Web TV Nawanshahr ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ। ਅੱਜ ਅਸੀਂ ਪਹੁੰਚੇ ਹਾਂ Nawanshahr ਦੇ ਕੱਲਰਾ ਮੁਹੱਲਾ ਦੇ ਵਿੱਚ, ਜਿੱਥੇ ਸੁਰਿੰਦਰ ਕੌਰ ਛਿੰਦੋ ਦਾ ਘਰ ਨੂੰ ਢਾਇਆ ਜਾ ਰਿਹਾ, ਜਿਨ੍ਹਾਂ ਵਿੱਚ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਨਸ਼ਿਆਂ ਦੀ ਤਸਕਰੀ ਕਰਕੇ ਇਸ ਘਰ ਨੂੰ ਬਣਾਇਆ ਤੇ ਜਾਇਦਾਦ ਬਣਾਈ ਹੈ। ਦੋਸ਼ ਲਾਇਆ ਜਾ ਰਿਹਾ ਹੈ ਕਿ ਇਸ ਤਰ੍ਹਾਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਘਰ ਦੇ ਉੱਤੇ ਪੀਲਾ ਪੰਜਾ ਚੱਲ ਰਿਹਾ ਹੈ ਤੇ ਅਧਿਕਾਰੀ ਪਹੁੰਚੇ ਹੋਏ ਨੇ। ਇਸੇ ਤਰ੍ਹਾਂ ਜਿਹੜਾ ਪੰਜਾਬ ਦੇ ਵਿੱਚ ਵੱਖ-ਵੱਖ ਕਾਰਵਾਈਆਂ ਹੋ ਰਹੀਆਂ ਨੇ ਨਸ਼ਿਆਂ ਦੇ ਵਿਰੁੱਧ, ਜਿਹੜੇ ਨਸ਼ਿਆਂ ਦੇ ਸਮਗਲਰਾਂ ਦੇ ਵਿਰੁੱਧ ਕਾਰਵਾਈ ਹੋ ਰਹੀ ਹੈ। ਤੇ ਅੱਜ ਤੁਹਾਡੇ ਨੂੰ ਦਿਖਾ ਰਹੇ ਹਾਂ ਕਿ Nawanshahr ਦੇ ਕੱਲਰਾ ਮੁਹੱਲੇ ਦੇ ਵਿੱਚ ਜਿਹੜਾ ਘਰ ਹੈ, ਬੜਾ ਸ਼ਾਨਦਾਰ ਘਰ ਬਣਿਆ ਹੋਇਆ, ਸੁਰਿੰਦਰ ਕੌਰ ਛਿੰਦੋ ਦਾ ਘਰ ਦੱਸਿਆ ਜਾ ਰਿਹਾ ਕਿ ਜਿਸ ਦੇ ਉੱਤੇ ਦੋਸ਼ ਲਾਇਆ ਜਾ ਰਿਹਾ ਕਿ ਇਹਨਾਂ ਨੇ ਨਸ਼ਿਆਂ ਦੇ ਨਾਲ ਇਹ ਜਿਹੜਾ ਘਰ ਬਣਾਇਆ ਹੈ। ਤੇ ਆਓ ਆਪਾਂ ਤੁਹਾਡੀ ਗੱਲਬਾਤ ਬਾਕੀ ਅਧਿਕਾਰੀਆਂ ਦੇ ਨਾਲ ਵੀ ਕਰਾਉਂਦੇ ਹਾਂ ਤੇ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਅੱਜ ਜਿਹੜਾ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਕਾਰਵਾਈ ਤਹਿਤ ਪੀਲਾ ਪੰਜਾ ਚੱਲ ਰਿਹਾ ਹੈ ਤੇ ਵੱਖ-ਵੱਖ ਅਧਿਕਾਰੀ ਪਹੁੰਚੇ ਹੋਏ ਨੇ ਤੇ ਇਹ ਕਾਰਵਾਈ ਜਿਹੜੀ Nawanshahr ਦੇ ਵਿੱਚ ਹੋ ਰਹੀ ਹੈ। ਤੇ ਤੁਹਾਨੂੰ ਅੱਜ ਗੱਲਬਾਤ ਕਰਾਉਂਦੇ ਹਾਂ ਵੱਖ-ਵੱਖ ਅਧਿਕਾਰੀਆਂ ਦੇ ਨਾਲ ਕਿਸ ਤਰ੍ਹਾਂ ਜਿਹੜਾ ਨਸ਼ਿਆਂ ਵਿਰੁੱਧ ਜੰਗ ਤਹਿਤ ਪੀਲਾ ਪੰਜਾ ਚੱਲ ਰਿਹਾ ਹੈ ਤੇ ਅੱਜ ਇਸ ਘਰ ਦੇ ਉੱਤੇ ਪੀਲਾ ਪੰਜਾ ਚੱਲ ਰਿਹਾ ਹੈ ਤੇ ਤੁਹਾਨੂੰ ਦਿਖਾ ਰਹੇ ਹਾਂ ਉਹ ਕਿਸ ਤਰ੍ਹਾਂ ਜਿਹੜਾ ਘਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਵੱਖ-ਵੱਖ ਅਧਿਕਾਰੀ ਪਹੁੰਚੇ ਹੋਏ ਨੇ। ਸਰਬਜੀਤ ਸਿੰਘ ਬਾਹੀਆ ਐਸਪੀ Nawanshahr ਪਹੁੰਚੇ ਹੋਏ ਨੇ ਤੇ ਡੀਐਸਪੀ ਰਾਜਕੁਮਾਰ ਇੱਥੇ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਵੀ ਆਪਾਂ ਤੁਹਾਡੀ ਗੱਲਬਾਤ ਕਰਵਾਵਾਂਗੇ ਤੇ ਕਿਸ ਤਰ੍ਹਾਂ ਅੱਜ ਕਾਰਵਾਈ ਕੀਤੀ ਜਾ ਰਹੀ ਹੈ Nawanshahr ਦੇ ਵਿੱਚ, ਕੱਲਰਾ ਮੁਹੱਲੇ ਦੇ ਵਿੱਚ ਤੇ ਵੱਖ-ਵੱਖ ਅਧਿਕਾਰੀਆਂ ਵੱਲੋਂ ਇੱਥੇ ਪਹੁੰਚ ਕੇ ਜਿਹੜਾ ਘਰ ਦੇ ਉੱਤੇ ਪੀਲਾ ਪੰਜਾ ਚੱਲ ਰਿਹਾ ਹੈ ਤੇ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਕਾਰਵਾਈਆਂ ਇੱਥੇ ਕੀਤੀਆਂ ਜਾ ਰਹੀਆਂ। ਤੇ ਇਸ ਤਰ੍ਹਾਂ ਅੱਜ Nawanshahr ਦੇ ਵਿੱਚ ਕੱਲਰਾ ਮੁਹੱਲੇ ਦੇ ਵਿੱਚ ਅੱਜ ਪੀਲਾ ਪੰਜਾ ਚੱਲ ਰਿਹਾ ਹੈ ਤੇ ਉਹ ਦੇਖੋ ਕਿਸ ਤਰ੍ਹਾਂ ਇਸ ਘਰ ਨੂੰ, ਬੜਾ ਸ਼ਾਨਦਾਰ ਘਰ ਬਣਿਆ ਹੋਇਆ ਸੀ, ਉਸ ਨੂੰ ਢਾਇਆ ਜਾ ਰਿਹਾ ਹੈ। ਜਿਹੜੀ ਕਾਰਵਾਈ ਹੋ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਕੱਲਰਾ ਮੁਹੱਲੇ ਦੇ ਵਿੱਚ, ਉਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੱਲਰਾ ਮੁਹੱਲਾ ਸਿਟੀ ਦੇ ਵਿੱਚ ਪੈਂਦਾ ਔਰ ਤੁਹਾਡੇ ਵੀ ਮੁਤਾਬਕ ਇਸ ਮੁਹੱਲੇ ਤੋਂ ਕਾਫੀ ਜ਼ਿਆਦਾ ਸ਼ਿਕਾਇਤ ਹੈਗੀ ਸੀਗੀ। ਉਹਦੇ ਸੰਬੰਧ ਵਿੱਚ ਅੱਜ ਸਖਤ ਕਾਰਵਾਈ, ਜਿਹੜੀ ਕਿ ਇਹਨਾਂ ਨੇ ਕੰਸਟਰਕਸ਼ਨਾਂ ਕੀਤੀਆਂ ਹੋਈਆਂ ਹੈ, ਇਲੀਗਲ ਕੰਸਟਰਕਸ਼ਨ ਕੀਤੀਆਂ ਹੋਈਆਂ ਡਰੱਗ ਦੇ ਪੈਸਿਆਂ ਨਾਲ, ਉਹ ਕਿਸੇ ਵੀ ਤਰੀਕੇ ਮਾਫੀ ਕਰਨ ਯੋਗ ਨਹੀਂ ਹੈ। ਸਖਤ ਕਾਰਵਾਈ ਹੋਏਗੀ, ਕਿਉਂਕਿ ਜਿਹੜੀਆਂ ਪਹਿਲਾਂ ਪਿੱਛੇ ਘਰ ਸੀਗੇ, ਉੱਥੇ ਪਹਿਲਾਂ ਕੀਤੀ ਗਈ ਸੀ, ਉਹਨਾਂ ਨੇ ਫਿਰ ਉਹ ਦੁਬਾਰਾ ਬਗੈਰ ਕਿਸੇ ਮਨਜ਼ੂਰੀ ਤੋਂ ਉਹ ਕੰਸਟਰਕਸ਼ਨ ਕਰ ਲਈ ਸੀ, ਉਹ ਵੀ ਡਿਮੋਲਿਸ਼ ਕੀਤੀ ਆ। ਔਰ ਬਾਕੀ ਹੋਰ ਵੀ ਘਰ ਜਿਹੜੇ ਡਰੱਗ ਨਾਲ ਬਣੇ ਹੋਏ ਹੈਗੇ ਆ, ਉਹਨਾਂ ਨੂੰ ਕਿਸੇ ਤਰੀਕੇ ਮਾਫੀ ਨਹੀਂ ਮਿਲੇਗੀ। ਇਹੀ ਮੈਂ ਕਹਿਣਾ ਚਾਹੁੰਦਾ ਵੀ ਜਿੰਨੇ ਕੱਲਰਾ ਮੁਹੱਲੇ ਵਾਲੇ ਲੋਕੀ ਆ, ਇਹ ਆਪ ਆਉਣ ਸਾਡੇ ਕੋਲ, ਜੇ ਕੋਈ ਇਹਨਾਂ ਨੂੰ ਪ੍ਰੋਬਲਮ ਆ ਉਹ ਸੋਲਵ ਕਰਾਂਗੇ ਅਸੀਂ, ਪਰ ਜੇ ਕਹੀਏ ਵੀ ਡਰੱਗ ਦੇ ਪੈਸਿਆਂ ਨਾਲ ਹੁਣ ਉਹ ਮਾਫੀ ਨਹੀਂ ਮਿਲਣੀ।
ਠੀਕ ਹੈ ਸਰ, ਇੱਕ ਗੱਲ।
ਨਹੀਂ, ਇਹਨਾਂ ਨੂੰ ਹੁਣ ਇਹਦੇ ਲਈ ਅਸੀਂ ਕਮੇਟੀ ਵਾਲਿਆਂ ਨੂੰ ਵੀ ਕਿਹਾ ਹੈਗਾ।
ਕੋਈ ਸਖਤ ਠੀਕ ਹੈ।
ਆਪਣੇ ਜਿਹੜੇ ਤੁਹਾਡੇ ਔਰ ਆਪਣਾ ਰੂਟੀਨ ਚ ਨਿਗਾਹ ਰੱਖੋ, ਜੇ ਕੰਸਟਰਕਸ਼ਨ ਕਰਦੇ ਆ ਤਾਂ ਉਦੋਂ ਹੀ ਰੋਕੋ ਇਹਨਾਂ ਨੂੰ।
ਠੀਕ ਹੈ।
ਔਰ ਹੁਣ ਇਹਨਾਂ ਨੇ ਕਮੇਟੀ ਈਓ ਨੇ ਵੀ ਕਿਹਾ ਵੀ ਅਸੀਂ ਇੱਥੇ ਨਿਗਰਾਨੀ ਰੱਖਾਂਗੇ ਔਰ ਜੇ ਕੋਈ ਇਸ ਤਰੀਕੇ ਨਾਲ ਅਨਆਥੋਰਾਈਜ਼ਡ ਕਰਦਾ ਆ ਤੇ ਉੱਤੇ ਇਮੀਡੀਏਟਲੀ ਉਹਦੇ ਕਾਰਵਾਈ ਕੀਤੀ ਜਾਏਗੀ।
ਠੀਕ ਹੈ।
ਬੜਿਆ ਤੇ ਹੋਊਗਾ, ਤੁਹਾਨੂੰ ਕੀ ਪਤਾ ਹੈਗਾ, ਸਾਡੇ ਕਿਸੇ ਤੇ ਨਹੀਂ ਪਰਚਾ ਹੈਗਾ।
ਹੁਣ ਤੁਹਾਨੂੰ ਪਹਿਲਾਂ ਕੋਈ ਹਦਾਇਤ ਮਿਲੀ ਸੀ ਪ੍ਰਸ਼ਾਸਨ ਵੱਲੋਂ?
ਹਾਂਜੀ, ਸਾਨੂੰ ਕਹਿੰਦੇ ਕੰਮ ਨਹੀਂ ਕਰਨਾ, ਅਸੀਂ ਕੋਈ ਕੰਮ ਨਹੀਂ ਭਾਜੀ ਕਰਦੇ ਆ।
ਜੇ ਨਹੀਂ ਕਰ, ਤੁਸੀਂ ਕਹਿੰਦੇ ਕਿ ਪਹਿਲਾਂ ਵੀ ਨਹੀਂ ਕਰਦੇ।
ਨਾ ਅਸੀਂ, ਹਾਂਜੀ, ਘਰ ਦਾ ਗੁਜ਼ਾਰਾ ਜੀ, ਬਾਹਰ ਗਏ ਆ, ਪਾਉਂਦੇ ਮਹੀਨੇ ਦੇ ਮਹੀਨੇ ਨਿਆਣੇ ਬੱਚੇ ਪੈਸੇ ਪਾਉਂਦੇ ਆ।
ਪਹਿਲਾਂ ਵੇਚਦੇ ਸੀ ਨਸ਼ਾ?
ਨਹੀਂ ਜੀ, ਨਹੀਂ ਜੀ, ਨਹੀਂ, ਨਹੀਂ ਜੀ।
ਦਸ ਹੈਗਾ ਤੁਹਾਡੇ ਤੇ?
ਹਾਂਜੀ, ਨਹੀਂ ਜੀ, ਨਹੀਂ ਜੀ।
ਜਿਹੜੇ ਪਹਿਲੇ ਮਾਮਲੇ
ਤੁਹਾਡੇ ਪਰਿਵਾਰ ਦੇ ਜਿਹੜੇ ਮੈਂਬਰ ਘਰ ਤੋਂ ਰਹਿੰਦੇ, ਕਿਸ ਤੇ ਮਾਮਲਾ ਦਰਜ ਹੈਗਾ?
ਨਹੀਂ ਜੀ।
ਨਾਮ ਕੀ ਹੈ ਤੁਹਾਡੇ ਪਰਿਵਾਰ ਦਾ?
ਮੇਰੇ ਨਾਲ ਚੈਰਾਮ ਆ ਤਾਂ ਮੈਂ ਉਹ ਬੁੜੇ ਆ ਜੀ, ਉਦੋਂ ਉਹ ਮਰ ਗਏ, ਸਾਨੂੰ ਨਹੀਂ ਪਤਾ, ਵਿਆਹ ਕੇ ਸਾਨੂੰ ਮਰ ਗਏ। ਸੱਸ ਮੇਰੀ ਪਟੇ ਚਾ ਕੇ ਮੁੱਕ ਗਈ, ਪੰਜ ਨਣਾਨਾਂ ਆ ਜੀ। ਅਸੀਂ ਕੋਈ ਕੰਮ ਨਹੀਂ ਕਰਦੇ ਹੈਗੇ। ਕੰਮ ਸਾਡਾ ਜੀ ਆਏ, ਮੇਰਾ ਬੱਚਾ ਬਾਹਰ ਗਿਆ, ਆ ਘਰ ਆ ਸਾਡਾ, ਬੱਚੇ ਬਾਹਰ ਗਏ ਆ ਇੰਗਲੈਂਡ ਚ, ਮੁੰਡਾ ਮੇਰਾ ਗਿਆ।
ਕਿੰਨਾ ਚਿਰ ਹੋ ਗਿਆ ਬਾਹਰ ਗਏ ਨੂੰ?
8-9 ਸਾਲ ਹੋ ਗਏ ਗਏ ਨੂੰ ਜੀ।
ਜਿਹੜਾ ਇੰਗਲੈਂਡ ਭੇਜਿਆ ਉਹ ਇੱਕ ਨੰਬਰ ਤੇ ਗਿਆ ਕਿ ਦੋ ਨੰਬਰ ਤੇ ਗਿਆ?
ਨਹੀਂ ਜੀ, 2 ਨੰਬਰ 'ਚ ਨਹੀਂ ਗਏ, 1 ਨੰਬਰ 'ਤੇ ਗਏ, 2 ਨੰਬਰ 'ਚ ਨਹੀਂ ਗਏ ਹੈਗੇ ਜੀ। ਨਹੀਂ ਜੀ, ਅਸੀਂ
ਕਾਰਵਾਈ ਹੋ ਰਹੀ ਗੈਰ ਕਾਨੂੰਨੀ ਢੰਗ ਨਾਲ ਉਸਾਰੀ ਹੋਈ ਹੈ ਕਿ ਤੁਹਾਡੀ?
ਨਹੀਂ ਜੀ, ਗੈਰ ਕਾਨੂੰਨੀ ਪਰਮਿਸ਼ਨ, ਨਕਸ਼ੇ ਪਰਸ਼ ਕਰਕੇ ਹੋਈ ਹੈ, ਉੱਦਾਂ ਕੋਈ ਗੱਲ ਨਹੀਂ ਹੋਈ ਆ।
ਨਕਸ਼ੇ ਪਾਸ?
2 ਨੰਬਰ 'ਚ ਕੋਈ ਨਹੀਂ, ਨਾ ਕੋਈ ਪੱਤਿਆ ਵਿੱਚ।
ਸਮਝੋ ਨਕਸ਼ੇ ਪਾਸ ਨੇ?
ਨਕਸ਼ੇ ਨਹੀਂ ਜੀ ਪਾਸ, ਕਿਸੇ ਨੇ ਵੀ ਨਹੀਂ ਕਰਾਏ ਨਕਸ਼ੇ ਪਾਸ। ਅਸੀਂ ਕਿਹੜਾ ਕੱਲਿਆਂ ਨੇ ਕਰਾਉਣਾ ਸੀ ਜੀ? ਸਾਨੂੰ ਇਸ ਗੱਲ ਬਾਰੇ ਪਤਾ ਹੀ ਨਹੀਂ ਸੀ ਵੀ ਨਕਸ਼ੇ ਪਾਸ ਕਰਾਈਦੇ ਆ।